ਹੁਣ ਤੂੰ ਪਹਿਲੇ ਤੂੰ ਪੈਸੇ ਭੇਜ ਦੀਂ ਨਾ ਰੱਖੜੀਆਂ ਵਾਸਤੇ। 200, ਕਿੰਨਾ? 200 ਭੇਜ ਦੀਂ ਬੜਾ ਉਧਰ ਦਾ। ਤੂੰ ਉਧਰ 200 ਭੇਜ ਦੀਂ, ਮੈਂ ਇੰਡੀਆ 200 ਭੇਜ ਦਾਂਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈ ਜੀ ਰੱਖੜੀ ਦਾ ਤਿਉਹਾਰ ਤੇ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਖਾਸ ਕਰਕੇ ਮੇਰੀਆਂ ਭੈਣਾਂ ਨੂੰ। ਆਪਣੇ ਵੀ ਸਵੇਰੇ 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 ਤਿਆਰੀਆਂ ਚੱਲਦੀਆਂ ਪਈਆਂ ਪੂਰੀਆਂ ਰੱਖੜੀ ਦੀਆਂ। ਸਾਡੀ ਮੈਡਮ ਇੱਕ ਤਿਆਰ ਹੋ ਗਈ ਹੈ ਰੱਖੜੀ ਪਾਉਣ ਲਈ। ਇਹ ਜਵਾਨ ਨੇ ਸਵੇਰ ਤੱਕ ਤੇ ਮੂੰਹ ਨਹੀਂ ਧੋਤਾ ਹੈ। ਤੇ ਆਪਾਂ ਵੀ ਇਦਾਂ ਹੀ ਆ ਵੀ ਤਿਆਰ ਹੋਣਾ, ਵੇਟ ਹੋਇਆ ਕਰਦੀ ਆ ਭੈਣਾਂ ਦੀ। ਤੇ ਤਿੰਨ ਸਿਸਟਰ ਮੇਰੀਆਂ, ਇੱਕ ਉਹਨਾਂ ਵਿੱਚੋਂ ਬਾਹਰ ਆਸਟ੍ਰੇਲੀਆ, ਲਾਸਟ ਈਅਰ ਹੀ ਗਈ ਹੈ ਨੀ ਉਹ, ਤੇ ਪਿਛਲੀ ਰੱਖੜੀ ਤੇ ਇੱਥੇ ਸੀ, ਇਸ ਰੱਖੜੀ ਤੇ ਹੁਣ ਬਾਹਰ ਆ ਉਹ। ਤੇ ਇਹ ਦੋ ਸਿਸਟਰ ਮੇਰੇ ਆਉਣਗੀਆਂ ਨੀ ਹੁਣ। ਇੱਕ ਤੇ ਆ ਬੜਾ ਹਨੀ ਰਫੜ ਜਿਹਾ ਵੀ 9 ਵਜੇ ਤੋਂ ਪਹਿਲਾਂ ਬੰਨ੍ਹ ਲਓ ਜਾਂ 11 ਵਜੇ ਤੋਂ ਬਾਅਦ ਸ਼ੁਰੂ ਕਰੋ ਰੱਖੜੀ, ਇਹ ਸ਼ੁਭ ਮਹੂਰਤ ਹੈ, ਕੀ ਆ ਧਾਗਾ ਨਹੀਂ ਬੰਨ੍ਹਣਾ। ਯਾਰ ਇਹ ਪਤਾ ਨਹੀਂ ਕਿਉਂ ਵਿਚਾਰ ਜੇ ਹਰ ਰੱਖੜੀ ਤੇ ਆ ਜਾਂਦੇ ਆ, ਲਾਲ ਧਾਗਾ ਨਹੀਂ ਬੰਨ੍ਹਣਾ, ਪੀਲਾ ਧਾਗਾ ਬੰਨ੍ਹਣਾ, 9 ਵਜੇ ਤੋਂ ਪਹਿਲਾਂ ਬੰਨ੍ਹ ਲਓ ਜਾਂ 11 ਵਜੇ ਤੋਂ ਬਾਅਦ ਬੰਨ੍ਹੋ। ਚਲੋ ਜਿੱਦਾਂ ਵੀ ਹੈ, ਇੱਕ ਰੱਖੜੀ ਅਸੀਂ ਸਵੇਰੇ ਸਵੇਰ ਦੀ ਬੰਨ੍ਹ ਚੁੱਕੇ ਹਾਂ, ਜਿਹੜੀ ਕਿ ਭੂਆ ਜੀ ਮੇਰੇ ਆਏ ਸੀ, ਉਹਨਾਂ ਨੇ ਹਨੀ ਬੰਨ੍ਹੀ ਦੀ ਆ। ਇੱਕ ਭੂਆ ਮੇਰੀ ਆਈ ਸੀ, ਭੂਆ ਹੈ ਤੇ ਮੇਰੀਆਂ ਸੱਤ ਭੂਆ ਆ, ਉੱਦਾਂ ਇੱਕੋ ਆਈ ਆ ਜੇ। ਭੂਆ ਨੇ ਰੱਖੜੀ ਬੰਨ੍ਹ ਦਿੱਤੀ ਹੈ, ਡੈਡੀ ਦੇ ਬੰਨ੍ਹੀ, ਮੇਰੇ, ਦਿਲਸ਼ਾਨ ਦੇ, ਗੁੜੀਆ ਦੇ, ਮੰਮੀ ਦੇ, ਸਾਰਿਆਂ ਦੇ ਹਨੀ ਰੱਖੜੀ ਬੰਨ੍ਹਤੀ ਹੈ ਭੂਆ ਨੇ। ਪਹਿਲੀ ਰੱਖੜੀ ਯਾਨੀ ਕਿ ਭੂਆ ਤੋਂ ਸ਼ੁਰੂਆਤ ਹੋਈ ਅੱਜ ਸਵੇਰ ਦੀ। ਚਲੋ ਵੇਟ ਕਰਦੇ ਪਏ ਆਂ ਸਿਸਟਰ ਦਾ, ਜਦੋਂ ਆਉਂਦੇ ਆ ਫਿਰ ਮਿਲਦੇ ਆ ਜੀ ਅੱਗੇ ਅਸੀਂ ਬਾਅਦ ਚ। ਤੇ ਵੇਖਦੇ ਆ ਆਸਟ੍ਰੇਲੀਆ ਵਾਲੀ ਵੀ ਸਾਨੂੰ ਫੋਨ ਕਰਦੀ ਹੈ ਕਿ ਨਹੀਂ। ਸਵੇਰੇ ਸਵੇਰੇ ਆਇਆ ਹੈ ਸੀ ਇੱਕ ਵਾਰੀ, ਮੁਬਾਰਕਾਂ ਮੁਬਾਰਕਾਂ ਹੋ ਗਈਆਂ ਇੱਕ ਦੂਜੇ ਨੂੰ ਰੱਖੜੀ ਦੀਆਂ। ਹੁਣ ਕਹਿੰਦੀ ਬਾਅਦ ਚ ਫੋਨ ਕਰਾਂਗੇ ਜਦੋਂ ਦੂਜੀ ਸਿਸਟਰ ਆਉਣਗੇ, ਜਦੋਂ ਰੱਖੜੀ ਬੰਨ੍ਹਣਗੇ ਉਦੋਂ ਫਿਰ ਆਨਲਾਈਨ। ਚਲੋ ਜੀ ਮਿਲਦੇ ਆ ਬਾਅਦ ਚ। ਨਹਾ ਕੇ ਹੋ ਗਏ ਰੈਡੀ, ਮੈਂ ਕੀ ਸਾਰੇ ਜਾਣੇ ਹੋ ਗਏ ਤੇ ਰੈਡੀ। ਹੁਣ ਮੇਰੀ ਸਿਸਟਰ ਵੀ ਵੱਡੀ ਆ ਗਈ ਹੈ ਤੇ ਇਹ ਹੈ ਮੇਰਾ ਭਾਂਜਾ। ਇੱਕ ਸਿਸਟਰ ਦਾ ਵੇਟ ਕਰਦੇ ਪਏ ਆ, ਹੁਣ ਪਤਾ ਨਹੀਂ ਉਹ ਹੁਣ ਆਉਂਦੀ ਹੈ ਕਿ ਸ਼ਾਮੀਂ ਆਉਂਦੀ ਹੈ। ਫਿਰ ਰੱਖੜੀ ਬੰਨ੍ਹਦੇ ਆ, ਰੱਖੜੀ ਬੰਨ੍ਹਵਾਉਂਦੇ ਆ, ਬੰਨ੍ਹਦੇ ਨਹੀਂ, ਰੱਖੜੀ ਬੰਨ੍ਹਵਾਉਂਦੇ ਆ। ਚਲੋ ਜੀ ਮਿਲਦੇ ਆ ਬਾਅਦ ਚ। ਪਾਪੇ ਦੇ ਬੰਨ੍ਹਣੀ ਆ, ਕਹਿੰਦੀ ਪਾਪੇ ਦੇ ਬੰਨ੍ਹਣੀ ਆ ਜੀ। ਲੋ ਜੀ ਪਾਪੇ ਦੇ ਬੰਨ੍ਹਦੇ ਆ।
ਫੇਰ ਨਹੀਂ ਟੁੱਟਣੇ।
ਉਹ ਤੂੰ ਕਿੱਦਾਂ ਦੇਖਦੀ ਆ?
ਚੱਲ ਕੋਈ ਨਹੀਂ, ਠੀਕ ਆ।
ਹੋ ਗਿਆ।
ਚਲੋ।
ਚਲੋ।
ਸਿਰ ਨਹੀਂ ਤੂੰ ਢੱਕਿਆ ਦੋਵਾਂ ਨੇ।
ਕਰਨਾ।
ਪੈਸਾ।
ਉਹ ਨਹੀਂ ਦੇਣਾ ਕੋ। ਮਿੱਠਾ ਮੂੰਹ ਨਹੀਂ ਕਰਾਉਣਾ।
ਪੈਸਾ ਹੈ ਇਹਦੇ ਵਿੱਚ।
ਰਹਿਣ ਦੇ ਰੁਪਈਆ 100 ਕੁ ਦੇ ਹਰ। ਕੀ ਕਰਨਾ ਲੈ ਲਾ ਆਪੋ ਹੀ ਬਸ।
ਚਲ, thank.
ਪਹਿਲੇ ਉਹਨਾਂ ਕੋਲ ਕਰਾਈ ਨਾ ਕਿੱਥੇ?
ਕੀ?
ਉਹਨਾਂ ਕੋਲ ਜਾਣਾ ਨੀ, ਕਿੱਥੇ ਜਾਣਾ?
ਨਹੀਂ, ਇੱਥੇ ਮੇਰੇ ਕੋਲ ਆ ਜਾਂਦੇ। ਆ ਗਈ ਦੀ ਪਿੰਕੀ?
ਹਾਂ।
ਉਹ ਫਿਰ ਉਹਨੂੰ ਪਹਿਲਾਂ ਉੱਧਰ ਬੰਨਣੀ। ਮੰਮੀ ਡੈਡੀ, ਮੰਮੀ ਵੀ ਚੱਲੀ ਆ ਜੀ ਰੱਖੜੀਆਂ ਬੰਨਣ। ਓਏ ਗੰਦ ਖਾਣ ਲੱਗ ਪਾ ਮੰਮੀ ਤੇ ਡੈਡੀ।
ਉਹ ਆ ਕੇ ਦੇ ਦੇਣੇ ਸੀ, ਮੈਂ ਵੀ ਦਿੱਤਾ 500 ਨੂੰ ਦਿੱਤਾ ਸੀ।
ਕਿਹਨੂੰ ਦੇਣੇ ਆ? ਜੋਤੀ ਨੂੰ?
ਪੱਗੂ ਨੂੰ ਮੈਂ ਕਿਹਾ ਪੈਸਾ ਦੇ ਦਿੱਤੇ।
ਉਹ ਦੇ ਦਿੱਤੇ ਉਹਨੂੰ। ਜੋਤੀ ਚਲ ਗਈ ਉਧਰ।
ਆਹੋ, ਮੈਂ ਜਾ ਫਿਰ ਉੱਧਰ ਹੀ ਬੰਨ।
ਆ ਯਾਰ ਫੇਰ ਟੁੱਕੇ ਦਾ ਯਾਰ ਇੱਕ ਜਾਂ ਉਦੋਂ ਸਾਫ਼ ਨਹੀਂ ਕੀਤੇ ਦਾ। ਸਾਫ਼ ਕੀਤਾ ਸੀ ਉਦਣ?
ਆਹੋ, ਇਹਨੂੰ ਕੀਤਾ ਸੀ ਤੇ ਉਹ ਮੈਂ ਦੁਆਲੇ ਦੁਆਲੇ ਤੋਂ ਚੋਣਾ ਜਿਹੜਾ ਥੱਲੇ ਹੋਣਾ।
ਆਹ ਥੱਲੇ ਹੀ ਆ।
ਤੂੰ ਹੀ ਜਾ ਉੱਧਰ।
ਚੂਹੀ ਪੈ ਗਈ ਦੀ ਇਹਨੂੰ ਜੀ ਗੱਡੀ ਦੇ ਵਿੱਚ। ਹਾਂ, ਇਹ ਕੁਰਕੁਰੇ ਖਾਂਦਾ ਈ ਇਹ ਮੁੰਡਾ, ਤੁਰਤਰੇ। ਕੀ ਕਹਿੰਦਾ? 10 ਰੁਪਏ ਦੇ ਤੁਰਤਰੇ ਦੇ ਦੋ। ਕੀ ਤੈਨੂੰ ਪਤਾ ਤੇ ਕੀ ਕਹਿੰਦਾ ਸੀ ਭਲਾ?
10 ਰੁਪਏ ਦੇ ਤੁਰਤਰੇ।
ਕੀ ਕਿਹਾ?
ਤੁਰਤਰੇ।
ਕੀ?
ਤੁਰਤਰੇ।
ਲੋ ਜੀ, ਦੂਜੀ ਸਿਸਟਰ ਵੀ ਆ ਗਈ ਆ, ਜਿਹੜੀ ਤਾਇਆ ਜੀ ਦੀ ਲੜਕੀ ਆ, ਤੇ ਉਹ ਹੁਣ ਉੱਧਰ ਆ ਦੂਸਰੇ ਘਰ 'ਚ, ਤੇ ਜਿਹੜੀ ਮੇਰੀ ਸਿਸਟਰ ਆਈ ਦੀ ਆ ਇੱਕ, ਤੇ ਉਹ ਵੀ ਉੱਧਰ ਚਲ ਗਿਆ। ਹੁਣ ਉੱਧਰੋਂ ਪਾ ਕੇ ਤੇ ਇਕੱਠੇ ਇੱਧਰ ਆ ਜਾਣਗੇ ਜੀ। ਬਾਕੀ ਗੁੜੀਆ ਮੇਰੀ ਇਹ ਬੰਨ੍ਹ ਆਈ ਉੱਧਰ। ਮਤਲਬ ਸਾਡੇ ਤਿੰਨ ਘਰ ਆ ਨਾ, ਜਾਂਦੇ ਜਿਹੜੇ ਭੈਣ ਭਰਾ ਇੱਧਰ ਦੇ ਭੈਣ ਉੱਧਰ, ਉੱਧਰ ਦਾ ਭਰਾ ਇੱਧਰ, ਇੱਧਰ ਕਰਦੇ ਕਰਦੇ ਸਾਰਾ ਦਿਨ ਚੱਲਦਾ ਰਹਿੰਦਾ ਜੀ ਪ੍ਰੋਗਰਾਮ ਇਹ। ਕੱਲ ਪਰਸੋਂ ਦੀ ਕਹੇਗਾ ਸੀ ਮੈਨੂੰ ਰੱਖੜੀ ਦੇ ਜੀ ਗਿਫਟ ਦੇ, ਗੱਫੜੀ ਦੇ, ਮੈਨੂੰ ਰੱਖੜੀ ਤੇ ਲਿਆ ਕੇ ਦੇ ਕੁਛ। ਹੈ ਕੋਈ ਗੱਲ ਬਣਦੀ ਹੈ? ਤੁਸੀਂ ਦੱਸੋ। ਹੈਂ, ਤੂੰ ਹੋਰ ਕਿਸੇ ਦਿਨ ਵਾਰ ਤੇ ਮੰਗ ਲਾ ਕੁਛ, ਉੱਦਾਂ ਮੰਗ ਲਾ। ਮੈਂ ਕਿਹਾ ਮੈਂ ਕੀ ਰੱਖੜੀ ਤੇ ਤੈਨੂੰ ਕੀ ਦਵਾਂ? ਹੈਂ?
ਗਿਫਟ ਚਾਹੀਦਾ।
ਉਹ ਯਾਰ ਰੱਖੜੀ ਇਹਦੇ ਇਹਦਾ ਹੁਣ ਕਹਿਣ ਚ ਵੀ ਓੜ ਜਿਹਾ ਲੱਗਦਾ ਵਾਲੀ ਨੂੰ ਰੱਖੜੀ ਤੇ ਕੁਛ ਲੈ ਕੇ ਦੇਣਾ।
ਗਿਫਟ ਮੈਂ ਭੈਣਾਂ ਦੇ ਦਿੱਤੇ ਆ।
ਇਹ ਤੇ ਕਹਿਣ ਚ ਹੀ ਹੋਰ ਤਰ੍ਹਾਂ ਦਾ ਓੜ ਜਿਹਾ ਲੱਗੇ ਕਰਦਾ, ਤੁਹਾਨੂੰ ਸੁਣ ਚ ਨੀ ਲੱਗੇ ਕਰਦਾ ਹੋਰ ਤਰ੍ਹਾਂ ਦਾ ਵੀ ਰੱਖੜੀ ਤੇ ਗਿਫਟ।
ਹਾਂ, ਪੈਸੇ ਕਿੱਥੇ ਤੁਹਾਡੇ?
ਉਹਦੇ ਵਿੱਚ।
ਨਹੀਂ।
ਕਿੱਥੇ ਜਾਣੇ ਆ?
ਮੈਨੂੰ ਤਾਂ ਪੈਸੇ ਲੱਗਾ ਹੀ ਨਹੀਂ, ਮੈਂ ਲੱਗਿਆ ਘਰ ਗਿਣ ਕੇ ਰੱਖਾਂ।
200 200 ਦੇ ਤੇ ਕਿੰਨੇ ਨੋਟ ਕੱਢਣੇ ਪੈਣੇ ਉਹ ਚੋਂ? ਪੰਜ ਪੰਜ ਸੌ ਦੇ ਨਹੀਂ ਤਿੰਨ।
ਤੇ ਫਿਰ ਕੀ ਹੋ ਗਿਆ?
ਆ ਗਈ ਜੀ ਸਿਸਟਰ ਮੇਰੀ ਵੱਡੀ ਵੀ, ਦੋਵੇਂ ਵੱਡੀਆਂ ਯਾਨੀ ਕਿ। ਆ ਜਾਓ ਉੱਧਰ ਆ ਜਾਓ।
ਨਹੀਂ ਮਟੋ ਹੈ।
ਕਿੱਥੇ ਮਟੋ?
ਆ ਗਈ ਹੈ।
ਆ ਜਾ ਉਹਨੂੰ ਕਹ ਤੁਸੀਂ ਆ ਜੀ ਵੱਡੀ ਸਿਸਟਰ।
ਇਹ ਬਣਿਆ ਹਰਾ ਧਾਗਾ।
ਇਹਦਾ ਹੈ ਵੀ ਕੋਈ ਆਹੀ ਚੱਕਰ।
ਅਸੀਂ ਤਾਂ ਲਾਲ ਹੀ ਬੰਨ ਕੋਲ। ਕੀ ਹੁੰਦਾ?
ਨਹੀਂ, ਉਹ ਤਾਂ ਨਾਰਮਲੀ ਉਹ ਲੈਂਦਾ, ਉਹਨੂੰ ਤਾਂ ਕੀ ਆ।
ਐਵੇਂ ਕਹਿੰਦੇ ਲੋਕੀ ਲਾਲ ਨਹੀਂ ਬੰਨਦੇ ਤੇ ਪੀਲੇ ਰੱਖਦੇ।
ਆਹੋ, ਆ ਵੀ ਜੋ ਮਰਜ਼ੀ ਵਾ। ਇਹ ਜੀ ਇੱਕ ਦੂਜੀ ਉਹਨੂੰ ਵੀ ਕਰੇ ਫੋਨ, ਜੋ ਪ੍ਰੀਤੀ ਨੂੰ ਕਰੀ ਫੋਨ, ਉਹਦੇ ਆਪਣੇ ਫੋਨ ਤੋਂ ਕਰੀ। ਉਹ ਉੱਥੇ ਰੱਖਿਆ।
ਆਹੋ ਵੀਡੀਓ ਕਾਲ। ਮੇਰਾ ਫੋਨ ਹੈ ਕਿੱਥੇ ਆ?
ਉਹਦੇ ਵਿੱਚ ਹੀ ਚਾਰਜ ਲਾਇਆ ਦਾ।
ਪਲੇਟ ਪਾਈ ਤੇ ਜੋਤੀ ਵਾਲਾ ਨਹੀਂ ਤੇ ਤੂੰ ਇੱਥੇ ਆ।
ਠੀਕ ਆ।
ਮੇਰਾ ਫੋਨ ਰਸੋਈ ਚ।
ਤੂੰ ਪਿੱਛੇ ਹੋ ਪਹਿਲਾਂ ਤੂੰ।
ਤੇ ਆ ਤੇ ਉਹਦੀ ਵੀ ਕੋਲ ਲਾਈ, ਉਹ ਫਰਾਈਆ ਦੇ ਉੱਤੇ ਵਿੱਚ ਪਿਆ ਫੋਨ। ਨਿੱਕੀ ਭੈਣ ਨੂੰ ਵੀ ਲਾ ਲਈ ਕੋਲ ਹਨੀ, ਨਾਲ ਉਹਦਾ ਵੀ ਵਿੱਚ ਹਾਜ਼ਰੀ ਹੋ ਜਾਏਗੀ। ਨਹੀਂ, ਉਹ ਨਹੀਂ ਤੂੰ ਲਿਆਣਾ।
ਉੱਥੇ ਨਹੀਂ।
ਇਹਨੂੰ ਚੁੱਕਦੀ ਹੈ ਕਿ ਨਹੀਂ ਉਹ? ਆਸਟ੍ਰੇਲੀਆ ਵਾਲੀ ਭੈਣ ਨੂੰ ਲਾਤਾ ਕੋਲ, ਹੁਣ ਵੇਖੋ ਚੁੱਕਦੀ ਹੈ ਕਿ ਨਹੀਂ। ਕਹਿੰਦੀ ਤੇ ਹੈ ਹੀ ਵੀ
ਕਰਦੇ ਹੋ।
ਜਦੋਂ ਬੰਨਣਗੀਆਂ ਦੂਜੀਆਂ ਤੇ ਉਦੋਂ ਲਾ ਲਿਓ ਜੀ।
ਇੱਧਰ ਆ।
ਨਹੀਂ ਚੱਕਦੀ।
ਲੱਗੀ ਦੇ ਨੇ ਕੰਮ ਜ਼ਿਆਦਾ ਉਹਨੂੰ ਕਹਿੰਦੇ ਕਿ ਅਸੀਂ ਫੋਨ ਕਰ
ਨਹੀਂ ਚੱਕ ਕਿਹਾ ਹੀ ਉਹਨੂੰ ਮੈਂ ਕਿਹਾ ਜਦੋਂ ਆਉਣਗੇ ਕਰਾਂਗੇ ਕੋਲ।
ਵੇਟ ਕਰ ਲਓ।
ਨਿੱਕੀ ਨੇ ਤਾਂ ਚੁੱਕਿਆ ਨਹੀਂ ਫੋਨ ਹਨੀ, ਕੰਮਾਂ ਕਾਰਾਂ ਚ ਬਿਜੀ ਹੋ ਸਕਦਾ, ਪਤਾ ਨਹੀਂ ਹੁਣ ਜੇ 4 ਵਜੇ ਦਾ ਉੱਥੇ ਤੇ ਹੋ ਕੇ ਭਾਵੇਂ ਮਾਰਕੀਟ ਨਾ ਗਈ ਹੋਵੇ।
4 ਕਿੱਥੇ ਵਜੇ ਦੇ ਨੇ?
ਉੱਥੇ 12:30, 4 ਘੰਟੇ ਅੱਗੇ ਨਾ।
ਫਿਰ ਕਿੰਨੇ ਵੱਜ ਗਏ?
4, 4:30 ਘੰਟੇ ਦਾ। ਆ ਜਾ ਤੂੰ ਵੀ ਮੱਟੋ।
ਨਹੀਂ ਚੁੱਕਿਆ, ਚਲੋ ਜੇ ਚੁੱਕਣਗੇ ਫਿਰ ਵੇਖ ਲੈਂਦੇ ਹਾਂ।
ਇੱਥੇ ਆ ਜਾ ਮੇਰੇ ਲਾਗੇ, ਤੂੰ ਵੀ ਆ ਜਾ। ਆ ਜਾ।
ਚਲੋ ਜੀ।
ਸੱਜਾ ਹੀ ਹੈ।
ਨਹੀਂ, ਆਹ ਤੇ ਖੱਬਾ ਆ।
ਸੱਜਾ ਇਹ ਖੱਬਾ, ਉਹ ਸੱਜਾ ਹੈ।
ਆਹੋ।
ਸੱਜੇ ਦੇ ਬਣਾਉਂਦੇ ਆ।
ਤੂੰ ਪਾਣੀ ਪਾ ਸੁੱਕਾ ਹੀ।
ਉਹ ਪੜੀ, ਉਹ ਚ ਪੜੀ ਮਸਲ ਲੈ।
ਪਾਣੀ ਦੇ ਇੱਕ ਕੱਪ, ਪਸੀਨੇ ਨਾਲ
ਚੁੱਲ੍ਹਾ ਹੀ ਇੱਕ।
ਠੀਕ ਆ ਉਦਾਂ ਹੀ।
ਵੈਸੇ ਹੋਏ ਨਾ। ਪਸੀਨੇ ਨਾਲ ਮੈਂ ਗਿੱਲਾ।
ਮਾੜਾ ਜਿਹਾ।
ਇਹ ਰੱਖੜੀ ਤੇ ਬੰਨਣ ਨਹੀਂ ਆਉਂਦਾ, ਨਹੀਂ ਪਤਾ ਕਿਹੜੇ ਪਾਸੇ ਬੰਨਣੀ।
ਚੰਗਾ।
ਸੱਚੀ ਗੱਲ। ਟੋਪੇ ਬੰਦ।
ਥੋੜੇ ਸੁੱਕੇ ਸੁੱਕੇ ਵੀ ਆ ਉਹਦੇ ਨਾਲੋਂ।
ਤੇਰੇ ਕੋਲ ਕਿੰਨੇ ਦਾ ਉਹ ਬੰਨ ਦੀਪਕ ਦਾ।
ਮੈਂ ਤੇਰਾ ਮਾੜਾ ਜਿਹਾ ਤੂੰ ਤੁਪਕਾ ਪਾ ਜੇ ਤੇ ਨਾਕੀਆਂ ਜੇ।
ਬੰਨੇ ਤੇਰੇ ਨੂੰ ਬਾਅਦ ਚ, ਪਹਿਲਾਂ ਵੱਡੇ ਤੋਂ ਸ਼ੁਰੂ ਕਰੀਦਾ ਨਹੀਂ, ਪਹਿਲੇ ਵੱਡਾ ਫਿਰ ਛੋਟੇ ਛੋਟੇ।
ਰਹਿਣ ਦੇ ਫਿਰ ਉਹ ਬੜਾ ਹੁੰਦਾ ਈ।
ਨਾ ਉੱਥੇ।
ਆਪੇ ਬੰਦ ਫਿਰ ਆਪੇ ਬੰਦ।
ਵੀਰਾ ਵੀਰਾ।
ਇੱਧਰ ਨੂੰ ਕਰ।
ਉਹ ਕਹਿੰਦੀ ਤੇਰੇ ਫੇਰ ਬੰਦ ਗਏ।
ਅੱਛਾ, ਤੈਨੂੰ ਵੀ ਪਤਾ ਹੈ ਉਦਾਂ ਧਾਗੇ ਧੂਗੇ ਦਾ ਇਦਾਂ ਹੀ ਆ ਗਈ ਆ।
ਤੇ ਆ ਗਈ ਤੁੱਕੇ ਨਾਲ ਹੀ।
ਪਰ ਲਾਲ ਤੇ ਕੋਈ ਵੀ ਨਹੀਂ ਤੇਰਾ ਸਾਡੇ।
ਲੈ।
ਹਾਂ।
ਨਹੀਂ ਲੱਗਣਾ ਪੈਂਦਾ।
ਹੁਣ ਨਿੱਕਿਆਂ ਦੀ ਵਾਰੀ ਜੀ।
ਬਹੁਤ ਜ਼ਿਆਦਾ ਸਗਨ ਹੈ ਤੇਰਾ।
ਨਹੀਂ, ਹਾਂ,
ਨਾ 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 ਨਾ।
ਇਹ ਘੱਟ ਹੁੰਦਾ ਬਾਕੀ ਦਿਹਾੜੀਆਂ ਜਿਹੜਾ ਚੰਗੀਆਂ ਲੱਗ ਗਈਆਂ ਤੇ ਚੰਗਾ ਦੇ ਦੇਣਗੇ।
ਐ ਉਹਨੂੰ ਦੇ ਆਈ ਰਾਜਵੀਰ।
ਹਾਂ, ਉਹ ਨਹੀਂ, ਉਹ ਆਏ ਵਾਪਸ ਨਹੀਂ ਲੈਂਦੇ ਹੁੰਦੇ, ਵਾਪਸ ਨਹੀਂ ਲੈਣਾ, ਵਾਪਸ ਦਾ ਤੇ ਮਤਲਬ ਨਹੀਂ।
ਨਹੀਂ।
ਇਹ ਜਿਹੜੇ ਕੁੜੀਆਂ ਦੇ ਅਸੀਂ ਪਹਿਲਾਂ ਹੀ ਕੱਢੇ ਹੁੰਦੇ ਆਪਣੇ। ਉਹ ਨਹੀਂ, ਹੋ ਆ ਹੁਣ ਕਾਹਦੇ ਆ ਟਾਈਮ ਚਾਹੇ ਬੜੇ ਆ ਕਿਤੇ।
ਉਧਰ ਹੋ ਜੀ।
ਸਾਡੀ ਨਿੱਕੀ ਭੈਣ ਦਾ ਹੁਣ ਫੋਨ ਆਇਆ ਕਰਦਾ ਜੀ। ਲਿਆ ਦਿਖਾਈ, ਦਿਖਾਈ ਅੱਗੇ ਮਿੰਟ, ਇੱਧਰ ਇੱਧਰ ਦਿਖਾਈ, ਦਿਖਾਈ ਇੱਕ ਮਿੰਟ।
ਬੈਕ ਕੈਮਰਾ।
ਉਹ ਜਦੋਂ ਕਰੇ ਕਰਦੇ ਤੇ ਮੈਂ ਤਾਂ ਉਦੋਂ ਕਰੇ ਕਰਦਾ ਵੀ ਚੱਲ ਆ ਵੀ ਵਿੱਚ ਸ਼ਾਮਲ ਹੋ ਜਾਏਗੀ। ਉਹਨੇ ਜਦੋਂ ਸ਼ੁਰੂ ਕੀਤਾ ਸੀ ਉਦੋਂ ਚੁੱਕਿਆ ਨਹੀਂ ਤੂੰ। ਚੱਲ ਹਜੇ ਹਜੇ ਚੱਲੇ ਕਰਦਾ ਉਦਾਂ।
ਸਾਨੂੰ ਕਲੀਅਰ ਤੇ ਆਉਂਦਾ ਨਹੀਂ ਪਿਆ। ਆ ਕੌਣ ਆ?
ਹਾਂ।
ਲਾਲ ਸੂਟ ਵਾਲੀ ਕੌਣ ਆ?
ਆ ਵੇਖ ਲਾ, ਹੁਣ ਆ ਤੇ ਗਿਆ।
ਮੈਨੂੰ ਪਤਾ ਨਹੀਂ।
ਅੱਛਾ, ਮੈਂ ਵੇਖੇ ਨਹੀਂ। ਅੱਛਾ, ਮੈਂ ਆਪਣੇ ਕੈਮਰੇ 'ਚ ਬਣਾਇਆ ਕਰਨਾ, ਦੂਜੇ 'ਚ ਵੀਡੀਓ ਦੇ ਵਿੱਚ।
ਅੱਛਾ ਅੱਛਾ।
ਉਹ ਚੱਲ, ਉਹ ਤਾਂ ਚੱਲ ਵੀਡੀਓ ਵੇਖ ਹੀ ਲੈਣੀ ਆ ਤੁਸੀਂ, ਨਾਲ ਵੀਡੀਓ ਵੀ ਬਣੇ ਕਰਦੀ ਹੈ ਨਾ ਇਹ।
ਭੈਣ ਜੀ ਤੇ ਮਾਤਾ ਰਾਣੀ ਬਣ ਕੇ ਆਈ ਹੈ।
ਆਹੋ ਲਾਲ।
ਸਾਰੇ ਲਾਲ ਗੁਲਾਬੀ ਬਣੇ ਨੇ।
ਹੋਰ ਇੱਧਰ ਸਾਰੇ ਯੈਲੋ।
ਹੈਲੋ ਹੈਲੋ। ਅੱਛਾ, ਇੱਕ ਮਾਤਾ ਰਾਣੀ ਤੇ ਇੱਕ ਪੀਰਾਂ ਵਾਲੀ ਬਣ ਕੇ।
ਆਹ ਇੱਕ ਪੀਰਾਂ ਵਾਲੀ ਵਿੱਚ ਵੀਡੀਓ ਦੇ ਤੂੰ ਵੀ ਹੁਣ ਕੱਲ ਵੇਖ ਸਕਦੇ ਹੋ। ਹੁਣ ਤੂੰ ਪਹਿਲੇ ਤੂੰ ਪੈਸੇ ਭੇਜਦੀ ਨਾ ਰੱਖੜੀਆਂ ਵਾਸਤੇ।
ਅਰੇ ਡੱਬੇ ਵਾਲੇ।
200 ਕਿੰਨਾ, 200 ਭੇਜਦੀ ਬੜਾ ਉਧਰ ਦਾ, ਤੇ ਫਿਰ ਇਸ ਤੋਂ ਬਾਅਦ ਮੈਂ ਫਿਰ ਭੇਜ ਦਾਂਗਾ ਤੈਨੂੰ ਜਿੰਨੇ ਭੇਜਣੇ ਆ ਪੈਸੇ।
ਤੂੰ ਇੰਡੀਆ ਦਾ 200 ਭੇਜ।
ਮੈਂ ਇੰਡੀਆ ਦਾ, ਤੂੰ ਉਧਰ 200 ਭੇਜ, ਮੈਂ ਇੰਡੀਆ 200 ਭੇਜ ਦਾਂਗਾ।
ਇੱਧਰ ਕਰਿਆ ਤਾਂ ਕਿੱਥੇ?
ਰਜੀਵ ਲੱਗ ਗਈ ਹੈ।
ਨਹੀਂ ਨਹੀਂ, ਉਹਨੇ ਕੰਨ ਬੰਦ ਕਰ ਲੈਣੇ ਸੀ ਉਸ।
ਨਹੀਂ, ਉਹ ਫੋਨ ਅਸੀਂ ਕੀਤਾ ਨਾ, ਤੂੰ ਨਹੀਂ ਚੁੱਕਿਆ। ਰਜੀਵ ਨੂੰ ਕਰੇ ਕਰਦੇ ਤੇ ਉਹ ਹੁਣ ਬੈਕ ਕਾਲ ਕਰੇ ਕਰਦਾ ਹੋਣਾ। ਠੀਕ ਹੈ।
ਲੱਗੀ ਹੋਈ।
ਹੋਰ ਉਹ ਕੁੜੀਆਂ ਨੂੰ ਦੱਸਣਾ ਸੀ ਯਾਰ ਮਾੜਾ ਜਿਹਾ।
ਮੈਂ ਪਿਆ ਸੀ।
Same to you.
ਠੀਕ ਹੈ, ਠੀਕ ਹੈ।
ਚੰਗਾ।
ਘਰ ਹੈ ਕਿ ਨਹੀਂ?
ਨਹੀਂ, ਘਰੇ ਆ। ਆ ਸਾਨੂੰ ਸਾਡੇ ਦੀ ਵੱਡੀ ਭੈਣ, ਜਿੱਦਾਂ ਮੇਰੀ ਆ ਵੱਡੀ ਭੈਣ, ਉਹ ਸਾਨੂੰ ਦੀ ਵੱਡੀ ਭੈਣ ਹੈ।
ਮੈਂ ਕਿੱਥੇ ਜਾਣਾ? ਜਿੰਦੇ ਰਹੋ, ਜਿੰਦੇ ਰਹੋ, ਗਰਮੀ ਬੜੀ ਹੈ।
ਹਾਂ, ਆਓ, ਠੀਕ ਹੋ, ਚਲੋ ਨਿਕਲ ਜਾਓ ਅੰਦਰ।
ਨਿਕਲ ਜਾਓ ਕਹਿੰਦਾ।
ਲੰਚ ਟਾਈਮ ਹੋ ਗਿਆ ਜੀ, ਰੋਟੀ ਖਵਾਈਏ ਜੀ ਸਾਰਿਆਂ ਨੂੰ। ਹੁਣ ਕੀ ਕੀ ਅਸੀਂ ਅੱਜ ਬਣਾਇਆ? ਇਹ ਪਨੀਰ ਭੁਰਜੀ, ਰਾਜਮਾ ਚੌਲ, ਅੱਛਾ ਅੱਛਾ, ਰਾਜਮਾ ਪਾਤੇ,
ਦਾਲ।
ਦਾਲ, ਉਸ ਤੋਂ ਬਾਅਦ ਆਪਣਾ ਆ ਗਿਆ ਦਹੀਂ ਭੱਲਿਆਂ ਵਾਲਾ ਦਹੀਂ, ਮਾਂਹ ਦੀ ਦਾਲ ਦੇ ਭੱਲੇ। ਇੱਕ ਤੁਸੀਂ ਵੀਡੀਓ ਜਿਹੜੀ ਲਾਸਟ ਵੇਖੀ ਸੀ, ਉਹ ਦੂਜੇ ਭੱਲੇ ਸੀ ਨੀ, ਇਹ ਹੈ ਮਾਂਹ ਦੀ ਦਾਲ ਦੇ। ਇਹਦੀ ਰੈਸਪੀ ਤੁਹਾਨੂੰ ਦਾਂਗੇ ਕਿਤੇ ਬਾਅਦ ਚ। ਅੱਗੇ ਅੱਜ ਸਵੇਰੇ ਤੜਕੇ ਤੜਕੇ ਬਣ ਗਏ ਸੀ ਨਾ, ਤਾਂ ਕਰਕੇ ਸ਼ੂਟ ਨਹੀਂ ਹੋਇਆ।
ਹੋ ਗਿਆ ਗਰਮ ਨਹੀਂ ਤੇ ਮੇਰੇ ਹਿਸਾਬ ਨਾਲ।
ਹੋ ਗਏ, ਬੰਦ ਕਰ ਦੋ। ਤੁਸੀਂ ਪਤਾ
ਬਾਹਰ ਹੀ ਚੋਕਲੇ ਪੈਂਦੇ ਨੇ।
ਤੂੰ ਨਹੀਂ ਪਾਣੇ ਤੂੰ ਲਾ। ਬਾਹਰ ਅਜੇ ਧੁੱਪ ਬੜੀ ਤਿੱਖੀ ਆ ਲੱਗੀ ਦੀ। ਬਸ ਜੀ, ਖਾਣਾ ਖਾਂਦੇ ਪਏ ਅੰਦਰ। ਤੇ ਬਸ ਇਹੀ ਹੀ ਅੱਜ ਦਾ ਵਲੋਗ। ਤੇ ਵੀਡੀਓ ਲੱਗੀ ਚੰਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵਲੋਗ ਦੇ ਵਿੱਚ। ਤੇ ਉਦੋਂ ਤੱਕ ਲਈ bye, take care, thank you.